ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਸਿੱਖ ਸੰਗਤਾਂ ਦਾ ਲਖਨੌਰ ਵਿੱਚ ਸਾਹਿਬ ਜੀ ਦੇ ਦਰਸ਼ਨ ਕਰਨ ਆਉਣਾ। ਜਿਵੇਂ ਚੜ੍ਹਿਆ ਹੋਇਆ ਸੂਰਜ ਕਿਸੇ ਤਰ੍ਹਾਂ ਕੱਜਿਆ ਨਹੀਂ ਜਾਂਦਾ, ਤਿਵੇਂ ਸਾਹਿਬਜ਼ਾਦੇ ਦਾ ਪੰਜਾਬ ਆਉਣਾ ਗੁਪਤ ਨਾ ਰਹਿ ਸਕਿਆ। ਗੁਰੂ ਘਰ ਦੇ ਪ੍ਰੇਮੀਆਂ, ਸਿੱਖਾਂ ਤੇ ਸ਼ਰਧਾਲੂਆਂ ਨੂੰ ਪਤਾ ਲੱਗ ਗਿਆ ਕਿ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਲਖਨੌਰ ਪਹੁੰਚ ਗਏ ਹਨ। ਜਿਸ ਨੇ ਵੀ ਸੁਣਿਆ, ਉਹ ਹੀ ਦਰਸ਼ਨ ਕਰਨ ਵਾਸਤੇ ਲਖਨੌਰ ਨੂੰ ਤੁਰ ਪਿਆ। ਥੋੜ੍ਹੇ ਦਿਨਾਂ ਵਿੱਚ ਹੀ ਲਖਨੌਰ ਵਿੱਚ ਬਾਹਰੋਂ ਆਈ ਸੰਗਤ ਦੀ ਭੀੜ ਰਹਿਣ ਲੱਗ। ਬਚਪਨ ਵਿੱਚ ਸਤਿਗੁਰੂ ਜੀ ਦਾ ਚਿਹਰਾ ਬਹੁਤ ਸੁੰਦਰ ਸੀ। ਚਿਹਰੇ ਦੇ ਨਕਸ਼ ਤਿੱਖੇ ਸਨ, ਮੋਟੇ ਨੈਣ ਤਾਂ ਹਰ ਕਿਸੇ ਨੂੰ ਮੋਹ ਲੈਂਦੇ ਹਨ। ਉਹਨਾਂ ਦੇ ਦਰਸ਼ਨ ਕਰ ਕਰਕੇ ਸੰਗਤ ਨਿਹਾਲ ਹੁੰਦੀ ਜਾਂਦੀ ਤੇ ਕਈ ਵਰ ਪ੍ਰਾਪਤ ਕਰਦੇ ਅਤੇ ਕਈ ਸੇਵਾ ਕਰਕੇ ਆਪਣਾ ਜਨਮ ਤੇ ਹੱਥ ਪੈਰ ਸਫਲ ਕਰਦੇ ਰਹੇ। ਇੱਥੇ ਹੀ ਸਤਿਗੁਰੂ ਜੀ ਨੇ ਮਾਮੇ ਕਿਰਪਾਲ ਚੰਦ ਜੀ ਦੀ ਸਹਾਇਤਾ ਨਾਲ ਘੋੜੇ ਉੱਤੇ ਸਵਾਰੀ ਕਰਨੀ ਸਿੱਖੀ। ਘੋੜੀ ਦੀ ਕਾਠੀ ਉੱਤੇ ਬੈਠ ਕੇ ਤੇ ਲਗਾਮ ਦੀਆਂ ਵਾਂਗਾਂ ਫੜ ਕੇ ਸਿਆਣਿਆਂ ਵਾਂਗ ਘੋੜੇ ਨੂੰ ਨਸਾਉਂਦੇ। ਉਹ ਕਦੀ ਨਾ ਡਰਦੇ। ਦੋ ਦੋ ਕੋਹ ਤੱਕ ਘੋੜੇ ਨੂੰ ਨਸਾਈ ਜਾਂਦੇ। ਨਾਲ ਨਾਲ ਜਾਂਦੇ ਹੋਏ ਸੇਵਾਦਾਰ ਉਹਨਾਂ ਨੂੰ ਬਹੁਤ ਰੋਕਦੇ, ਪਰ ਸਾਹਿਬ ਨਾ ਰੁਕਦੇ। ਸੰਗਤਾਂ ਨੂੰ ਤਾਰਦਿਆਂ, ਹਾਣੀਆਂ ਨਾਲ ਖੇਡਦਿਆਂ ਤੇ ਸ਼ਿਕਾਰ ਖੇਡਣ ਦੀ ਜਾਚ ਸਿੱਖਦਿਆਂ ਹੋਇਆਂ ਸਾਹਿਬਾਂ ਨੇ ਲਖਨੌਰ ਦੇ ਵਿੱਚ ਚੰਗੇ ਦਿਨ ਕੱਟੇ। ਸਾਰਿਆਂ ਨਾਲ ਹਿਲ ਮਿਲ ਕੇ ਪਿਆਰ ਪਾ ਲਿਆ। ਚੋਖੇ ਦਿਨ ਕੱਟਣ ਤੇ ਵੀ ਇਉਂ ਪ੍ਰਤੀਤ ਹੋਇਆ ਜਿਵੇਂ ਹੁਣੇ ਹੀ ਆਏ ਹਨ ਤੇ ਕੱਲ੍ਹ ਪਰਸੋਂ ਨੂੰ ਅੱਗੇ ਤੁਰ ਜਾਣਾ ਹੈ। ਇੱਕ ਦਿਨ ਉਹ ਸ਼ੁਭ ਘੜੀ ਵੀ ਆ ਪੁੱਜੀ ਜਦੋਂ ਸ੍ਰੀ ਅਨੰਦਪੁਰ ਤੋਂ ਸਤਿਗੁਰੂ ਤੇਗ ਬਹਾਦਰ ਜੀ ਦਾ ਨਵਾਂ ਸੰਦੇਸ਼ ਮਿਲਿਆ ਕਿ ਛੇਤੀ ਤੋਂ ਛੇਤੀ ਸਾਰੇ ਅਨੰਦਪੁਰ ਪਹੁੰਚ ਜਾਣ। ਸੰਦੇਸ਼ ਮਿਲਦੇ ਸਾਰ ਤੁਰਨ ਦੀ ਤਿਆਰੀ ਕਰ ਦਿੱਤੀ। ਭੁੱਲਾਂ ਗਲਤੀਆਂ ਲਈ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।